ਬੋਲੀ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਪੜਾਂਗੇ ਬਿਹਾਰੀ ਵਾਲੇ ਸ਼ਬਦ। ਸ਼ਬਦ ਪੜ੍ਹਨ ਤੋਂ ਪਹਿਲਾਂ ਮੈਂ ਆਪਣੇ ਆਡੀਅੰਸ ਨੂੰ ਰਿਕੁਐਸਟ ਕਰਦੀ ਹਾਂ ਕਿ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਅਸੀਂ ਤੁਹਾਡੇ ਸਾਥ ਨਾਲ ਮੋਟੀਵੇਟ ਹੋਈਏ। ਆਓ ਹੁਣ ਪੜ੍ਹਦੇ ਹਾਂ ਬਿਹਾਰੀ ਵਾਲੇ ਸ਼ਬਦ। ਖੀਰ, ਤੀਰ, ਵੀਰ, ਹੀਰ। ਝੀਲ, ਭੀਲ, ਮੀਲ, ਸੀਲ। ਹਰੀ, ਖਰੀ, ਗਰੀ, ਤਰੀ। ਰੀਤ, ਮੀਤ, ਸੀਤ, ਗੀਤ। ਭੀੜਾ, ਬੀੜਾ, ਲੀੜਾ, ਕੀੜਾ। ਹੀਰਾ, ਖੀਰਾ, ਜੀਰਾ, ਸੀਰਾ। ਗਾਨੀ, ਨਾਨੀ, ਭਾਨੀ, ਹਾਨੀ। ਬਿਹਾਰੀ ਤਿੰਨ ਅੱਖਰੀ ਸ਼ਬਦ। ਲਕੀਰ, ਫਕੀਰ, ਅਮੀਰ, ਸਰੀਰ। ਸਲਾਈ, ਕਲਾਈ, ਮਲਾਈ, ਢਲਾਈ। ਰਵੀਨਾ, ਨਗੀਨਾ, ਮਹੀਨਾ, ਪਸੀਨਾ। ਖਿਡਾਰੀ, ਬਿਮਾਰੀ, ਤਿਆਰੀ, ਪਿਆਰੀ। ਅਸਲੀ, ਨਕਲੀ, ਅਗਲੀ, ਪਗਲੀ। ਧਰਮੀ, ਕਰਮੀ, ਗਰਮੀ, ਨਰਮੀ। ਬਿਹਾਰੀ ਚਾਰ ਅੱਖਰੀ ਸ਼ਬਦ। ਅਲਮਾਰੀ, ਪਟਵਾਰੀ, ਸਰਕਾਰੀ, ਦਰਬਾਰੀ। ਸੜੀਅਲ, ਮਰੀਅਲ, ਅੜੀਅਲ, ਹਰੀਅਲ। ਸ਼ਰਮੀਲਾ, ਚਮਕੀਲਾ, ਪਥਰੀਲਾ, ਬਰਫੀਲਾ। ਰਣਜੀਤ, ਹਰਜੀਤ, ਮਨਜੀਤ, ਬਲਜੀਤ। ਤਕਰੀਰ, ਤਕਦੀਰ, ਬਲਵੀਰ, ਸ਼ਮਸ਼ੀਰ। ਇਹ ਸਾਰੇ ਸ਼ਬਦ ਬਿਹਾਰੀ ਦੀ ਮਾਤਰਾ ਦੀ ਵਰਤੋਂ ਕਰਕੇ ਲਿਖੇ ਗਏ ਹਨ। ਜੇਕਰ ਤੁਹਾਨੂੰ ਬਿਹਾਰੀ ਦੀ ਮਾਤਰਾ ਬਾਰੇ ਗਿਆਨ ਹੋ ਗਿਆ ਹੋਵੇ ਤਾਂ ਤੁਸੀਂ ਇਹ ਵਾਲੇ ਸ਼ਬਦਾਂ ਨੂੰ ਬਿਹਾਰੀ ਦੀ ਮਾਤਰਾ ਲਗਾ ਕੇ ਸਾਰਥਕ ਬਣਾ ਸਕਦੇ ਹੋ ਐਂਡ ਕਮੈਂਟ ਬਾਕਸ ਵਿੱਚ ਵੀ ਲਿਖ ਸਕਦੇ ਹੋ। ਧੰਨਵਾਦ।